ਪਹਿਲਾਂ ਤਾਂ ਸਾਰੀਆਂ ਸਿੱਖਿਆਰਥੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਤੁਸੀਂ ਸਾਰਿਆਂ ਨੇ ਪੇਪਰ ਇਤਨਾ ਵਧੀਆ ਕੀਤਾ ਹੈ, ਇਤਨਾ ਵਧੀਆ ਕੀਤਾ ਹੈ, ਅ, ਸ਼ਾਇਦ ਸਾਨੂੰ ਉਤਨੀ ਉਮੀਦ ਨਹੀਂ ਵੀ ਸੀ। ਸਾਡੀ ਉਮੀਦਾਂ ਤੋਂ ਵੱਧ ਕੇ ਤੁਸੀਂ ਆਪਣੀ ਯੋਗਤਾ ਇਸ ਪੇਪਰ ਦੇ ਅੰਦਰ ਅ, ਕੀਤੀ ਹੈ ਤੇ ਬੜੀ ਖੁਸ਼ੀ ਹੋਈ ਹੈ ਵੀ ਤੁਸੀਂ ਪੜ੍ਹਿਆ ਜਾਂ ਮੈਡਮ ਜੀ ਤੋਂ ਸੁਣਿਆ, ਸੁਣ ਕੇ ਸਾਰਾ ਕੁਝ ਪੇਪਰ ਅ, ਤਸੱਲੀ ਬਖਸ਼ਿਆ। ਤੁਹਾਡੀ ਜਿਤਨੀ ਵੀ ਜਾਣਕਾਰੀ ਤੁਸੀਂ ਪੇਪਰ ਦੇ ਅੰਦਰ ਐਡ ਕੀਤੀ ਹੈ, ਬੜੀ ਖੁਸ਼ੀ ਹੋਈ ਹੈ। ਇਹ ਸਿਰਫ ਇਸ ਵਾਸਤੇ ਸੀ, ਸਰਦਾਰ ਲਖਵੀਰ ਸਿੰਘ ਜੀ ਰਤਨਪਾਲ ਤੇ ਸੰਗਰਾਮੀ ਕਲਾ ਕੇਂਦਰ ਦਾ ਉਪਰਾਲਾ ਇਹੀ ਕਿ ਉਹ ਮਹਾਨ ਗਦਰੀ ਅ, ਬੀਬੀ ਗੁਲਾਬ ਕੌਰ ਬਾਰੇ ਜਿਤਨਾ ਵੀ ਗਿਆਨ, ਉਹਦੀ ਜੀਵਨ ਬਾਰੇ, ਉਹਦੇ ਕ੍ਰਾਂਤੀਕਾਰੀ ਕਾਰਨਾਮਿਆਂ ਬਾਰੇ, ਗਦਰ ਦੇ ਅੰਦਰ ਕੀਤਾ ਇਨਕਲਾਬੀ ਰੋਲ, ਉਹਦੇ ਬਾਰੇ ਸਾਨੂੰ ਵੱਧ ਤੋਂ ਵੱਧ ਪਤਾ ਲੱਗੇ। ਤੁਹਾਨੂੰ ਪਤਾ ਲੱਗਿਆ, ਜਿਹੜਾ ਗਿਆਨ ਤੁਸੀਂ ਗੁਲਾਬ ਕੌਰ ਬਾਰੇ ਪ੍ਰਾਪਤ ਕੀਤਾ ਹੈ, ਇਸ ਨੂੰ ਤੁਸੀਂ ਅੱਗੇ ਵੰਡਦੇ ਰਹੋ। ਕਿਤੇ ਵੀ ਗੱਲ ਚੱਲਦੀ ਹੈ, ਤੁਹਾਨੂੰ ਪਤਾ ਲੱਗ ਗਿਆ, ਅਗਲੇ ਨੂੰ ਜ਼ਰੂਰ ਦੱਸਣ ਦਾ ਉਸ ਵੇਲੇ ਤੁਸੀਂ ਉਪਰਾਲੇ ਕਰਦੇ ਰਹਿਣਾ, ਤਾਂ ਕਿ ਆਪਣੇ ਇਲਾਕੇ ਦੀ ਇਸ ਮਹਾਨ ਗਦਰੀ ਸ਼ਹੀਦ ਦੀ ਜੀਵਨੀ ਬਾਰੇ ਹਰ ਬੰਦਾ ਬਹੁਤਾ ਨਹੀਂ ਤਾਂ ਥੋੜ੍ਹਾ ਥੋੜ੍ਹਾ ਜਾਣਕਾਰ ਜ਼ਰੂਰ ਬਣ ਜਾਏ, ਜਿਹੜਾ ਕਿ ਹੁਣ ਤੱਕ ਬਿਲਕੁਲ ਉਸ ਬਾਰੇ ਜਾਣਕਾਰੀ ਆਮ ਲੋਕਾਂ ਨੂੰ ਆਮ ਨਹੀਂ ਸੀ ਪਹੁੰਚੀ। ਸੋ ਅ, ਸਟਾਫ ਦਾ, ਸਮੁੱਚੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਸ ਸਾਰੀ ਪ੍ਰਕਿਰਿਆ ਦੇ ਅੰਦਰ ਬਹੁਤ ਸ਼ਲਾਘਾਯੋਗ ਸਾਥ ਦਿੱਤਾ, ਸਹਿਯੋਗ ਦਿੱਤਾ। ਸਭ ਤੋਂ ਵੱਡਾ ਸਹਿਯੋਗ ਹੈ ਕਮਲਜੀਤ ਜੀ ਦਾ, ਬਾਬਾ ਫਰੀਦ memorial education and welfare society ਦਾ, ਜਿਹੜੇ ਕਿ ਇਹੀ ਨਹੀਂ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਕਾਰਜ ਕਰਦੇ ਆਉਂਦੇ ਨੇ, ਤਾਂ ਕਿ ਬੱਚਿਆਂ ਨੂੰ ਬੌਧਿਕਤਾ ਬੌਧਿਕ ਤੌਰ ਤੇ ਵੀ ਉਹਨਾਂ ਨੂੰ ਗਿਆਨ ਦਾ ਚਾਨਣ ਦਿੱਤਾ ਜਾਵੇ। ਹੱਥ ਦੇ ਹੁਨਰ ਦੇ ਨਾਲ ਨਾਲ ਬੌਧਿਕ ਗਿਆਨ ਵੀ ਇੱਥੋਂ ਵੰਡਿਆ ਜਾਂਦਾ। ਸੋ ਬਹੁਤ ਖੁਸ਼ੀ ਹੋਈ ਹੈ, ਸਾਰਿਆਂ ਨੇ ਪੇਪਰ ਬਹੁਤ ਵਧੀਆ ਦਿੱਤਾ ਹੈ ਤੇ ਜਿਨ੍ਹਾਂ ਨੇ ਮਾਰਕਿੰਗ ਕੀਤੀ ਹੈ ਉਹਨਾਂ ਨੂੰ ਬੜੀ ਦਿੱਕਤ ਆਈ ਹੈ ਵੀ ਫਸਟ ਕਿਹਨੂੰ ਕੱਢੀਏ, ਸੈਕਿੰਡ ਕਿਹਨੂੰ ਕੱਢੀਏ, ਥਰਡ ਕਿਹਨੂੰ ਕੱਢੀਏ, ਪਰ ਕੱਢਣਾ ਪੈਂਦਾ ਪਰ ਕੱਢਣਾ ਪੈਂਦਾ। ਉੱਨੀ ਵੀਹ ਦਾ ਫਰਕ ਹੈ, ਕਈ ਥਾਂ ਤਾਂ ਫਰਕ ਰੱਖਣਾ ਵੀ ਔਖਾ ਹੋ ਗਿਆ। ਦੋ ਦੋ ਪੋਜੀਸ਼ਨਾਂ ਨੂੰ ਅਸੀਂ ਇੱਕ ਪੋਜੀਸ਼ਨ ਦਿੱਤੀ ਹੈ, ਦੋ ਸੈਕਿੰਡ ਵੀ ਦੋ ਨੇ, ਕਈ ਥਾਂ ਥਰਡ ਵੀ ਦੋ ਨੇ, ਇਸ ਤਰੀਕੇ ਦੇ ਨਾਲ ਹੈ। ਮਤਲਬ ਕਿਸੇ ਤਰ੍ਹਾਂ ਦਾ ਕੋਈ ਅੰਤਰ ਜਿਨ੍ਹਾਂ ਨੇ ਮਾਰਕਿੰਗ ਕੀਤੀ ਹੈ ਨਹੀਂ ਛੱਡਿਆ। ਸੋ ਤੁਹਾਡੀ ਹੌਸਲਾ ਅਫਜ਼ਾਈ ਵਾਸਤੇ ਅ, ਜਿਹੜਾ ਸਿਲਾਈ ਗਰੁੱਪ ਹੈ ਉਹਦਾ ਰਿਜ਼ਲਟ ਜਿਹੜਾ ਹੈ ਉਹਦੇ ਬਾਰੇ ਅ, ਦੱਸ ਰਿਹਾ ਮੈਂ। ਖੁਸ਼ਪ੍ਰੀਤ ਕੌਰ, ਖੁਸ਼ਪ੍ਰੀਤ ਕੌਰ ਨੇ ਤੀਜਾ ਸਥਾਨ ਪ੍ਰਾਪਤ ਕੀਤਾ ਹੈ।
ਆਜੋ ਬੇਟਾ, ਆਜੋ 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 ਖੁਸ਼ਪ੍ਰੀਤ ਕੌਰ,
ਖੁਸ਼ਪ੍ਰੀਤ ਕੌਰ, ਆਜੋ ਬੇਟਾ, ਇੱਥੇ ਆਜੋ।
ਅੱਜ ਤਾੜੀਆਂ ਮਾਰ ਦਿਆ ਕਰੋ।
ਇੱਥੇ ਖੜ੍ਹ ਜਾਓ ਬੇਟਾ, ਨਹੀਂ ਖੜ੍ਹ ਜਾਓ।
ਅਗਲਾ, ਅਗਲਾ, ਅਗਲਾ ਭਾਈ।
ਖੁਸ਼ਪ੍ਰੀਤ ਕੌਰ ਨੇ ਤੀਜਾ ਸਥਾਨ ਪ੍ਰਾਪਤ ਕੀਤਾ ਹੈ, ਇਕੱਤੀ ਨੰਬਰ ਲੈ ਕੇ। ਇਸ ਤੋਂ ਬਾਅਦ ਸੰਦੀਪ ਕੌਰ ਨੇ ਦੂਜਾ ਸਥਾਨ ਪ੍ਰਾਪਤ ਕੀਤਾ ਹੈ, ਬੱਤੀ ਨੰਬਰ ਲੈ ਕੇ ਤੇ ਇਸ ਦੇ ਨਾਲ ਹੀ ਕਮਲ ਰਾਣੀ ਨੇ ਦੂਜਾ ਸਥਾਨ ਪ੍ਰਾਪਤ ਕੀਤਾ, ਬੱਤੀ ਨੰਬਰ ਇਹਦੇ ਵੀ ਨੇ। ਪਰਮਜੀਤ ਕੌਰ, ਇਹਦੇ ਵੀ ਬੱਤੀ ਨੰਬਰ ਨੇ।
ਕੋਮਲ ਰਾਣੀ ਕੌਣ ਹੈ? ਕੋਮਲ ਰਾਣੀ ਪਹਿਲਾਂ ਆ ਜਾਓ, ਆ ਜਾਓ।
ਅੱਗੇ ਆ ਜਾਓ ਸਾਰੇ।
ਆ ਜਾਓ।
ਪਰਮਜੀਤ ਕੌਰ, ਕੋਮਲ ਰਾਣੀ ਤੇ ਸੰਦੀਪ ਕੌਰ।
ਸੰਦੀਪ ਕੌਰ ਇੱਧਰ ਆ ਜਾਓ।
ਬਹਿ ਬੇਟਾ, ਬਹਿ ਬਹਿ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਸੰਦੀਪ ਕੌਰ ਆ ਲਿਖਿਆ।
ਪ੍ਰਾਪਤ ਕੀਤਾ ਹੈ, ਜਿਹਦੇ ਵਿੱਚੋਂ ਕੋਮਲ ਰਾਣੀ ਸ਼ਾਇਦ ਚਲੀ ਗਈ ਹੈ ਤੇ ਜਿਹਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ ਇਸ ਸਿਲਾਈ ਗਰੁੱਪ ਵਿੱਚ, ਉਹ ਹੈ ਬੀਬਾ ਰਾਜਵੰਤ ਕੌਰ। ਮੁਬਾਰਕਾਂ ਵੀ ਬਹੁਤ ਬਹੁਤ ਸਾਰਿਆਂ ਨੂੰ।
ਚਲੋ ਬੋਲੋ।
ਖੁਸ਼ਪ੍ਰੀਤ ਕੌਰ, ਸੰਦੀਪ ਕੌਰ, ਕੋਮਲ ਰਾਣੀ ਹਾਜ਼ਰ ਨਹੀਂ, ਪਰਮਜੀਤ ਕੌਰ ਅਤੇ ਬੀਬਾ ਰਾਜਵੰਤ ਕੌਰ।
ਓਕੇ ਜੀ, ਵਧਾਈਆਂ।
ਜਿਹੜਾ ਤੀਜਾ ਸਥਾਨ ਪ੍ਰਾਪਤ ਕੀਤਾ ਹੈ, ਉਹ ਹੈ ਬੀਬਾ ਮੋਨਿਕਾ। ਬੀਬਾ ਮੋਨਿਕਾ।
ਆ ਜਾਓ, ਆ ਜਾਓ।
ਹਾਜ਼ਰ ਹੈ ਤਾਂ ਅੱਗੇ ਆ ਜਾਓ ਬੇਟਾ।
ਉਧਰ ਬਹਿ ਜਾਓ ਪਰਲੇ ਪਾਸੇ।
ਜਿਹੜਾ ਦੂਜਾ ਸਥਾਨ ਪ੍ਰਾਪਤ ਕੀਤਾ ਹੈ, ਉਹ ਹੈ ਬੀਬਾ ਹਰਪ੍ਰੀਤ ਕੌਰ। ਹਰਪ੍ਰੀਤ ਕੌਰ, ਜਿਸ ਨੇ ਚੌਵੀ ਨੰਬਰ ਲੈ ਕੇ ਦੂਜਾ ਸਥਾਨ ਪ੍ਰਾਪਤ ਕੀਤਾ। ਬੇਟਾ, ਅੱਗੇ ਆ ਜਾਓ। ਇਸ ਗਰੁੱਪ ਵਿੱਚ ਜਿਹੜਾ ਪਹਿਲਾ ਸਥਾਨ ਹੈ, ਉਹ ਦੋ ਸਿੱਖਿਆਰਥੀਆਂ ਨੇ ਪ੍ਰਾਪਤ ਕੀਤਾ। ਦੋ ਪਹਿਲੇ ਸਥਾਨ ਤੇ ਆਈਆਂ ਨੇ। ਪਹਿਲੀ ਹੈ ਮਹਿਕਪ੍ਰੀਤ ਕੌਰ। ਮਹਿਕਪ੍ਰੀਤ ਕੌਰ ਛੱਬੀ ਨੰਬਰ ਲੈ ਕੇ।
ਨਾਂ ਲਿਖਿਆ ਕੁਲਦੀਪ, ਮਹਿਕਪ੍ਰੀਤ ਕੌਰ, ਕੁਲਦੀਪ ਸਿੰਘ।
ਰਾਜ ਰਾਜ ਸਿੰਘ।
ਇੱਕ ਮਹਿਕਪ੍ਰੀਤ ਰਾਜ ਸਿੰਘ ਦੀ ਹੈ, ਇੱਕ ਕੁਲਦੀਪ ਕੌਰ ਸਿੰਘ ਦੀ ਹੈ।
ਹਾਂ, ਦੂਜੀ ਮਹਿਕਪ੍ਰੀਤ ਕੁ- ਅਹ ਕੁਲਦੀਪ ਸਿੰਘ, ਰਾਜ ਸਿੰਘ ਨਾਮ ਲਿਖੇ ਹੋਏ ਨੇ।
ਆ ਗਏ ਬੇਟਾ, ਆ ਗਏ ਦੋਏ।
ਆਗੇ ਦੋਵੇਂ ਕਲੈਪਿੰਗ ਕਰ।
ਸੋ ਇਹ ਹੈ ਅੱਜ ਦਾ ਤੁਹਾਡਾ ਰਿਜ਼ਲਟ, ਬਹੁਤ ਖੂਬਸੂਰਤ ਹੈ, ਬਹੁਤ ਵਧੀਆ ਜਾਣਕਾਰੀ ਤੁਸੀਂ। ਬੀਬਾ ਮੋਨਿਕਾ,
ਅਗਲੀ।
ਬੀਬਾ ਹਰਪ੍ਰੀਤ ਕੌਰ, ਬੀਬਾ ਮਹਿਕਪ੍ਰੀਤ ਕੌਰ ਤੇ ਅਗਲੀ ਦਾ ਨਾਮ ਵੀ ਹੈ ਬੀਬਾ ਮਹਿਕਪ੍ਰੀਤ ਕੌਰ।
ਚਲੋ ਜੀ, ਇੱਕ ਵਾਰ ਸਾਰੇ ਅਸੀਂ ਤਾੜੀ ਪਾਓ।
ਤੇ।